ਅਗਲੀ ਖਬਰ ਵੱਲ ਚੱਲੀਏ ਪ੍ਰਵੀਨ ਜੀ। ਸਰੋਤਿਆਂ ਨੂੰ ਯਾਦ ਹੋਊਗਾ ਭੂਸ਼ਣ ਅਥਾਲੇ, ਇਹ ਜੋ ਬੰਦਾ ਹੈਗਾ, ਉਸਨੇ, ਮੈਨੂੰ ਆਵਾਜ਼ ਬੈਕ ਆ ਰਹੀ, ਚੈੱਕ ਕਰੋ।
ਜੀ ਜੀ।
ਭੂਸ਼ਣ ਅਥਾਲੇ 48 ਸਾਲਾਂ ਦਾ, ਜੋ ਡੈਲਸ ਦਾ ਰਹਿਣ ਵਾਲਾ ਆ, ਉਹਦੇ ਤੇ ਫੈਡਰਲ ਹੇਟ ਕ੍ਰਾਈਮ ਦੇ ਵਿੱਚ ਜਿਹੜੇ ਚਾਰਜੇਸ ਆ ਉਹ ਲੱਗੇ ਸੀ, ਕਿਉਂਕਿ ਉਸਨੇ ਇੱਕ ਸਿੱਖ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ ਜੋ ਉਸ ਨੂੰ ਥ੍ਰੈਟ ਕੀਤਾ ਸੀ। ਉਸ ਤੋਂ ਬਿਨਾਂ ਕੁਝ ਹੋਰ ਜਿਹੜੇ ਸਿੱਖ ਆ ਉਹਨਾਂ ਨੂੰ ਵੀ ਜਿਹੜਾ ਥ੍ਰੈਟ ਕੀਤਾ ਸੀ ਵੀ ਮੈਂ ਤੁਹਾਡੇ ਜਿਹੜੇ ਬੰਦੇ ਆ ਉਹ ਮਾਰ ਦੇਣੇ ਹੈਗੇ। ਸੋ ਇਹ 2022 ਦੀ ਗੱਲਬਾਤ ਹੈਗੀ ਆ, ਸਤੰਬਰ ਮਹੀਨੇ ਦੀ, ਤੇ ਉਸ ਟਾਈਮ ਦੇ ਉੱਤੇ ਉਸ ਨੂੰ ਜਿਹੜਾ ਆ ਚਾਰਜ ਕੀਤਾ ਗਿਆ ਸੀ ਤੇ ਜੇ ਇਹ ਪ੍ਰੂਵ ਹੋ ਜਾਂਦਾ ਆ ਤੇ ਉਸ ਨੂੰ 10 ਸਾਲਾਂ ਦੀ ਸਜ਼ਾ ਤੇ 2.5 ਲੱਖ ਦਾ ਜਿਹੜਾ ਫਾਈਨ ਆ ਉਹ ਹੋਊਗਾ। ਸੋ ਉਹਦੇ ਸੰਬੰਧ ਦੇ ਵਿੱਚ ਹੁਣ ਜੋ ਖਬਰ ਆ ਇਹ ਆ ਰਹੀ ਆ ਕਿ ਜੋ ਭੂਸ਼ਣ ਅਠਾਲੇ ਹੈਗਾ ਆ, ਉਹਦਾ ਅਟਾਰਨੀ ਤੇ ਪਬਲਿਕ ਡਿਫੈਂਡਰ USA ਦਾ, ਉਹ ਦੋਨੋਂ ਵਰਕਆਊਟ ਕਰ ਰਹੇ ਹੈਗੇ ਆ ਵੀ ਜਨਵਰੀ 10 2025 ਤੱਕ ਉਹਨਾਂ ਦਾ ਕੋਈ ਐਗਰੀਮੈਂਟ ਹੋ ਜਾਵੇ ਵੀ ਉਹ ਆਪਣਾ ਜਿਹੜਾ ਗਿਲਟੀ ਪਲੀ ਆ ਕਰ ਲਵੇ। US district court ਦੇ ਵਿੱਚ, ਜੋ ਡਿਸਟ੍ਰਿਕਟ ਆਫ ਨਿਊ ਜਰਸੀ ਦੀ ਆ, ਉੱਥੇ USA versus Bhushan Athale ਦਾ ਜੋ ਕੇਸ ਚੱਲ ਰਿਹਾ ਆ, ਜੱਜ ਐਲਿਜ਼ਾਬੈਥ ਪੈਸਕਲ ਦੇ ਕੋਰਟ, ਉਹਨਾਂ ਨੇ ਇਹ ਕਿਹਾ ਵੀ ਇਸ ਕੇਸ ਜੋ ਕੰਟੀਨਿਊ ਕੀਤਾ ਜਾਵੇ ਜਨਵਰੀ 10 2025 ਤੱਕ। ਕੌਂਸਲ ਵੱਲੋਂ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੀਆਂ ਉਹਨਾਂ ਨੂੰ ਸਾਰਾ ਡਿਸਕਵਰੀ ਮਟੀਰੀਅਲ ਦੇ ਦਿੱਤਾ ਗਿਆ ਹੈਗਾ। ਜੋ ਡਿਫੈਂਡੈਂਟ ਆ ਉਸ ਨੂੰ ਵੀ ਉਸ ਦੇ ਵਕੀਲ ਦੇ ਥਰੂ ਸਾਰਾ ਜਿਹੜਾ ਸਮਾਨ ਆ ਸਪਲਾਈ ਕਰ ਦਿੱਤਾ ਗਿਆ, ਕਿਸ ਤਰ੍ਹਾਂ ਉਸਨੇ ਥ੍ਰੈਟ ਕੀਤਾ, ਕਿਹੜੀਆਂ ਕਾਲ ਸੀਗੀਆਂ, ਸਾਰਾ ਕੁਝ। ਸੋ ਹੋਪਫੁਲੀ ਜਨਵਰੀ 10 2025 ਤੋਂ ਪਹਿਲਾਂ ਪਹਿਲਾਂ ਕਹਿੰਦੇ ਵੀ ਲੱਗਦਾ ਆ ਵੀ ਇਹ ਐਗਰੀਮੈਂਟ 'ਚ ਆ ਜਾਊਗਾ ਤੇ ਭੂਸ਼ਣ ਅਠਾਲੇ ਨੂੰ ਜਿਹੜਾ ਆ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ।
ਜੀ, ਅਗਲੀ ਜਿਹੜੀ ਖਬਰ ਆ, ਅਗਲੀ ਖਬਰ ਆਸਟ੍ਰੇਲੀਆ ਤੋਂ ਆ ਰਹੀ ਹੈ। ਆਸਟ੍ਰੇਲੀਆ ਦੇ ਵਿੱਚ ਜਿਹੜੇ 16 ਸਾਲ ਤੋਂ ਘੱਟ ਉਮਰ ਦੇ ਬੱਚੇ ਆ ਉਹ ਹੁਣ ਸੋਸ਼ਲ ਮੀਡੀਆ ਨਹੀਂ ਚਲਾ ਸਕਣਗੇ, ਉਹਨਾਂ ਤੇ ਪਾਬੰਦੀ ਲੱਗ ਗਈ ਆ। ਪ੍ਰਤੀਨਿਧੀ ਸਦਨ ਨੇ ਇੱਕ ਜਿਹੜਾ ਬਿੱਲ ਆ ਉਹ ਪਾਸ ਕਰ ਦਿੱਤਾ, ਜਿਹਦੇ ਵਿੱਚ ਲਿਖਿਆ ਗਿਆ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚੇ ਸੋਸ਼ਲ ਮੀਡੀਆ ਦੀ ਵਰਤੋਂ ਜਿਹੜੀ ਆ ਉਹ ਨਹੀਂ ਕਰ ਸਕਣਗੇ। ਇਸ ਨੂੰ ਅੰਤਿਮ ਰੂਪ ਦੇਣ ਦੇ ਲਈ ਸੈਨੇਟ ਤੇ ਜਿਹੜਾ ਉਹ ਛੱਡ ਦਿੱਤਾ ਗਿਆ। ਵੱਡੀਆਂ ਪਾਰਟੀਆਂ ਨੇ ਬਿੱਲ ਦਾ ਸਮਰਥਨ ਕੀਤਾ, ਜਿਹੜਾ ਕਿ ਟਿਕਟੌਕ, ਫੇਸਬੁੱਕ, ਸਨੈਪਚੈਟ, ਰੈਡਿਟ, ਐਕਸ ਤੇ ਇੰਸਟਾਗ੍ਰਾਮ ਸਮੇਤ ਜਿੰਨੇ ਵੀ ਪਲੇਟਫਾਰਮ ਆ ਉਹਨਾਂ ਨੂੰ ਛੋਟੇ ਬੱਚਿਆਂ ਦੇ ਖਾਤੇ ਤੋਂ ਰੱਖਣ ਤੋਂ ਰੋਕਣ ਦੇ ਲਈ ਜਿਹੜੀ ਪੁਰਾਣੀ ਜੋ ਵੀ ਉਹਨਾਂ ਦੀ ਪ੍ਰੋਸੈਸ ਆ ਉਹਦੇ ਲਈ ਜਿਹੜਾ ਉਹ 50 ਮਿਲੀਅਨ ਆਸਟ੍ਰੇਲੀਅਨ ਡਾਲਰ ਜਿਹੜਾ ਕਿ ਤੱਕ ਦੇ ਜੁਰਮਾਨੇ ਦੇ ਲਈ ਜ਼ਿੰਮੇਵਾਰ ਬਣਾਊਗਾ, ਜਿਹੜਾ ਕਿ 33 ਮਿਲੀਅਨ ਡਾਲਰ ਬਣਦਾ।
ਬਿੱਲ ਦੇ ਹੱਕ ਦੇ ਵਿੱਚ 102 ਵੋਟਾਂ ਪਈਆਂ ਨੇ, ਜਦਕਿ ਵਿਰੋਧ ਦੇ ਵਿੱਚ 13 ਵੋਟਾਂ ਪਈਆਂ ਨੇ। ਜੇਕਰ ਬਿੱਲ ਇਸੇ ਹਫ਼ਤੇ ਕਾਨੂੰਨ ਬਣ ਜਾਂਦਾ ਹੈ, ਤਾਂ ਪਲੇਟਫਾਰਮਾਂ ਦੇ ਕੋਲ ਇਹ ਕੰਮ ਕਰਨ ਦੇ ਲਈ 1 ਸਾਲ ਦਾ ਸਮਾਂ ਹੋਵੇਗਾ ਕਿ ਜੁਰਮਾਨੇ ਲਾਗੂ ਹੋਣ ਤੋਂ ਪਹਿਲਾਂ ਉਮਰ ਦੀਆਂ ਪਾਬੰਦੀਆਂ ਨੂੰ ਲਾਗੂ ਕਿਵੇਂ ਕਰਨਾ ਹੈ। ਵਿਰੋਧੀ ਧਿਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਡੈਨ ਤਿਹਾਨ, ਉਹਨਾਂ ਨੇ ਦੱਸਿਆ ਕਿ ਸਰਕਾਰ ਸੈਨੇਟ ਦੇ ਵਿੱਚ ਸੋਧਾਂ ਨੂੰ ਸਵੀਕਾਰ ਕਰਨ ਦੇ ਲਈ ਸਹਿਮਤ ਹੋ ਚੁੱਕੀ ਹੈ, ਜਿਹੜੇ ਕਿ ਪ੍ਰਾਈਵੇਸੀ ਨੂੰ ਮਜ਼ਬੂਤ ਕਰਨਗੇ। ਪਲੇਟਫਾਰਮਾਂ ਨੂੰ ਇਹ ਕਿਹਾ ਗਿਆ ਹੈ ਕਿ ਜਿਹੜੇ ਉਹਨਾਂ ਦੇ ਗਾਹਕ ਨੇ, ਉਹਨਾਂ ਦੇ ਜਿਹੜੇ ਪਾਸਪੋਰਟ ਨੇ ਜਾਂ ਡਰਾਈਵਰ ਲਾਇਸੈਂਸ ਨੇ, ਉਹਨਾਂ ਦੇ ਸਮੇਤ ਜਿਹੜਾ ਵੀ ਸਰਕਾਰ ਦੁਆਰਾ ਉਹਨਾਂ ਨੂੰ ਆਇਡੈਂਟੀਟੀ ਕਾਰਡ ਜੋ ਜਾਰੀ ਕੀਤਾ ਗਿਆ ਹੈ, ਉਹ ਕੋਈ ਵੀ ਮਜਬੂਰ ਨਹੀਂ ਕਰ ਸਕਦਾ ਕਿ ਉਹ ਵਾਕਈ ਉਹਨਾਂ ਪਲੇਟਫਾਰਮਾਂ ਨੂੰ ਦੇਵੇ ਜਾਂ ਉਹਨਾਂ ਦੇ ਨਾਲ ਸਾਂਝਾ ਕਰੇ। ਪਲੇਟਫਾਰਮ ਵੀ ਸਰਕਾਰੀ ਪ੍ਰਣਾਲੀ ਦੇ ਰਾਹੀਂ ਜਿਹੜੀ ਉਹਨਾਂ ਦੀ ਪ੍ਰੋਸੈਸ ਆ ਇੱਕ, ਉਹਦੇ ਰਾਹੀਂ ਡਿਜੀਟਲ ਪਛਾਣ ਦੀ ਕੋਈ ਮੰਗ ਨਹੀਂ ਕਰ ਸਕਦੇ। ਹਾਂ, ਇਹ ਗੱਲ ਜ਼ਰੂਰ ਕਹੀ ਹੈ ਕਿ ਇਹ ਪਾਬੰਦੀ ਜਿਹੜੀ ਆ ਬੱਚਿਆਂ ਨੂੰ ਅਲੱਗ ਕਰ ਦੂਗੀ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਜਿਹੜੇ ਸਕਾਰਾਤਮਕ ਪਹਿਲੂ ਉਹਨਾਂ ਤੋਂ ਵਾਂਝੇ ਕਰ ਦੂਗੀ, ਡਾਰਕ ਵੈਬ ਦੇ ਵੱਲ ਲੈ ਜਾਊਗੀ ਤੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਲਈ ਉਹਨਾਂ ਨੂੰ ਹੋਣ ਵਾਲੇ ਨੁਕਸਾਨਾਂ ਦੀ ਰਿਪੋਰਟ ਕਰਨ ਤੋਂ ਝਿਜਕਣ ਤੇ ਆਨਲਾਈਨ ਸਪੇਸ ਨੂੰ ਜਿਹੜਾ ਸੁਰੱਖਿਅਤ ਬਣਾਉਣ ਦੇ ਲਈ ਜਿਹੜੇ ਪਲੇਟਫਾਰਮ ਆ ਉਹਨਾਂ ਤੋਂ ਜਿਹੜੀ ਹੱਲਾਸ਼ੇਰੀ ਉਹ ਖੋਹ ਲੈਣਗੇ। ਇਹਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੈਲਬਰਨ ਦਾ ਵਾਸੀ ਹੈ ਇੱਕ ਵੈਨ ਹੋਲਡਸਵਰਥ, ਉਹਨਾਂ ਨੇ ਕਿਹਾ ਕਿ ਉਹਨਾਂ ਦੇ 17 ਸਾਲਾਂ ਦੇ ਇੱਕ ਨੌਜਵਾਨ ਨੇ, ਬੱਚੇ ਨੇ, ਪੁੱਤ ਨੇ ਪਿਛਲੇ ਦਿਨੀ ਆਨਲਾਈਨ ਸੈਕਸਟੋਰਸ਼ਨ ਜਿਹੜਾ ਉਹ ਘੁਟਾਲੇ ਦਾ ਸ਼ਿਕਾਰ ਹੋ ਕੇ ਆਪਣੀ ਜਾਨ ਲੈ ਲਈ ਸੀ। ਇਸ ਕਰਕੇ ਇਹ ਬਿੱਲ ਬੱਚਿਆਂ ਦੀ ਸੁਰੱਖਿਆ ਦੇ ਲਈ ਵੀ ਉਹ ਕਹਿੰਦੇ ਕਿ ਬਹੁਤ ਜ਼ਰੂਰੀ ਆ। ਆਸਟ੍ਰੇਲੀਆ ਦੇ ਨਾਲ ਨਾਲ ਵਿਸ਼ਵ ਭਰ ਦੇ ਵਿੱਚ ਇਸ ਬਿੱਲ ਦੇ ਬਾਰੇ ਖਾਸੀ ਜਿਹੜੀ ਆ ਉਹ ਚਰਚਾ ਇਸ ਟਾਈਮ ਚੱਲ ਰਹੀ ਹੈ।